ਛੋਟੇ ਸਾਹਿਬਜ਼ਾਦਿਆਂ ਨੂੰ ਪੁੱਛਿਆ ਵੀ ਜੇ ਤੁਹਾਡੀ ਜਾਨ ਬਖਸ਼ ਦਾਂਗੇ ਜੇ ਤੁਸੀਂ ਮੁਸਲਮਾਨ ਬਣ ਜਾਓ। ਉਹ ਕਹਿੰਦੇ ਵੀ ਜਾਨ ਤਾਂ ਬਖਸ਼ ਦੋਗੇ, ਸਾਡੀ ਗੱਲ ਦਾ ਜਵਾਬ ਦਿਓ। ਉਮਰ ਦੇਖੋ ਕਿੱਡੀ ਕੁ ਸੀ, ਸੱਤ ਤੇ ਨੌ ਸਾਲ। ਗੱਲ ਦੇਖੋ ਕਿੱਡੀ ਕਹਿ ਰਹੇ ਨੇ। ਕਹਿੰਦੇ ਜਾਨ ਤਾਂ ਬਖਸ਼ ਦੋਗੇ ਠੀਕ ਆ, ਇਹ ਦੱਸੋ ਵੀ ਜੇ ਮੁਸਲਮਾਨ ਬਣ ਗਏ ਕੀ ਫਿਰ ਮੌਤ ਨਹੀਂ ਆਉਣੀ? ਫਿਰ ਮੌਤ ਤੋਂ ਬਚ ਜਾਂਗੇ? ਇਹ ਤਾਂ ਇਹਨੂੰ ਮਾਇਆ ਸਮਝ ਰਹੇ ਤੇ ਤਾਂ ਇਹ ਗੱਲ ਕਹਿ ਰਹੇ ਤੇ ਉਹ ਛੋਟੇ ਸਾਹਿਬਜ਼ਾਦੇ ਇਹਨੂੰ ਮਾਇਆ ਸਮਝ ਰਹੇ ਸੀ ਤਾਂ ਇਹ ਗੱਲ ਕਹਿ ਰਹੇ ਸੀ ਵੀ ਜੇ
ਛੂਟ ਗਈ, ਛੂਟ ਗਈ ਸੰਸਾਰੀ, ਉਹਨੂੰ ਗਿਆਨ ਹੋ ਗਿਆ ਸੀ,
ਹਾਂ ਉਹਨਾਂ ਨੇ ਆ ਮਾਇਆ ਤਿਆਗੀ ਵੀ ਸੀ।
ਫੇਰ ਛੁੱਟੀ ਸੀਗੀ, ਛੱਡੀ ਨਹੀਂ ਜਾਂਦੀ, ਛੁੱਟਦੀ ਹੁੰਦੀ ਹੈ।
ਗੁਰ ਪ੍ਰਸਾਦਿ ਭਰਮ ਕਾ ਨਾਸੁ। ਇਹ ਗਿਆਨ ਦੀ ਕਿਰਪਾ ਨਾਲ ਤੁਹਾਡਾ ਭਰਮ ਟੁੱਟੂਗਾ, ਜਿਹੜਾ ਤੁਹਾਨੂੰ ਭਰਮ ਪਿਆ ਵਾ ਸਰੀਰ ਹੋਣ ਦਾ। ਜਦੋਂ ਤੁਹਾਡਾ ਭਰਮ ਟੁੱਟ ਗਿਆ ਸਰੀਰ, ਤਾਂ ਸੌ ਪਰਸੈਂਟ ਗੁਰਬਾਣੀ ਤੁਹਾਨੂੰ ਮੰਨ ਲਈ, ਫਿਰ ਤੁਸੀਂ ਕੀ ਬਣ ਗਏ? ਉਸੇ ਸਕੂਲ ਦੇ ਮਾਸਟਰ ਬਣ ਗਏ ਜਿਹੜੇ ਸਕੂਲ ਦੇ ਵਿੱਚ ਉਹ ਪੜ੍ਹਾਉਂਦਾ ਸੀ ਖਾਲਸਾ।